ਮੁੱਖ ਮੰਤਰੀ ਭਗਵੰਤ ਸਿੰਘ ਮਾਨ ਦੀ ਅਗਵਾਈ ਵਿੱਚ ਲੋਕਾਂ ਨੂੰ ਘਰ ਬੈਠੇ ਤਰਤਾਲੀ ਤਰ੍ਹਾਂ ਦੀਆਂ ਸੇਵਾਵਾਂ ਦਾ ਲਾਭ ਦੇਣ ਦੇ ਲਈ ਐਮਐਲਏ ਹਲਕਾ ਦੱਖਣੀ ਡਾਕਟਰ ਇੰਦਰਬੀਰ ਸਿੰਘ ਨਿੱਝਰ ਦੀ ਅਗਵਾਈ ਵਿੱਚ ਵਾਰਡ ਨੰਬਰ ਛੱਤੀ, ਸੈਂਤੀ, ਇਕਤਾਲੀ, ਬਤਾਲੀ ਦੀਆਂ ਵਾਰਡਾਂ ਦੇ ਵਾਸੀਆਂ ਨੂੰ ਸਰਕਾਰੀ ਸਹੂਲਤਾਂ ਦਾ ਲਾਭ ਪਹੁੰਚਾਉਣ ਲਈ ਪੀਰਾਂ ਵਾਲੀ ਪਾਰਕ, ਗੁਰਨਾਮ ਨਗਰ, ਸੁਲਤਾਨਵਿੰਡ ਰੋਡ ਵਿਖੇ ਤਰਤਾਲੀ ਤਰ੍ਹਾਂ ਦੀਆਂ ਸੇਵਾਵਾਂ ਦਾ ਕੈਂਪ ਲਗਾਇਆ ਗਿਆ, ਜਿਸ ਵਿੱਚ ਲੋਕਾਂ ਦੁਆਰਾ ਵੱਧ ਚੜ੍ਹ ਕੇ ਇਸ ਕੈਂਪ ਵਿੱਚ ਪਹੁੰਚ ਕੇ ਇਹਨਾਂ ਸਹੂਲਤਾਂ ਦਾ ਲਾਭ ਲੋਕਾਂ ਨੇ ਲਿਆ ਅਤੇ ਲੋਕਾਂ ਨੇ ਮਾਨ ਸਰਕਾਰ ਦਾ ਧੰਨਵਾਦ ਕੀਤਾ।
ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਮੈਂ ਰਣਜੀਤ ਸਿੰਘ ਸੰਧੂ, ਬਲਾਕ ਪ੍ਰੈਜ਼ੀਡੈਂਟ, ਆਮ ਆਦਮੀ ਪਾਰਟੀ। ਪਹਿਲਾਂ ਤੇ ਵੇਖੋ ਜੀ, ਇੱਥੇ ਆਪਣਾ ਆਮ ਆਦਮੀ ਪਾਰਟੀ ਦਾ ਇੱਕ ਦਾਅਵਾ ਸੀਗਾ, ਆਪ ਸਰਕਾਰ ਆਪ ਜੀ ਦੇ ਦੁਆਰ। ਉਹਦੇ ਮੁਹਿੰਮ ਦੇ ਨਾਲ ਅਸੀਂ ਇਸੇ ਕੈਂਪ ਲਗਾਇਆ ਹੈ। ਵਾਰਡ ਨੰਬਰ ਛੱਤੀ, ਸੈਂਤੀ, ਇਕਤਾਲੀ ਤੇ ਬਤਾਲੀ ਦਾ ਸਾਂਝਾ ਕੈਂਪ ਲੱਗਾ ਹੈ। ਇਸ ਕੈਂਪ ਦੇ ਵਿੱਚ ਸਰਦਾਰ ਭਗਵੰਤ ਸਿੰਘ ਮਾਨ ਜੀ ਵੱਲੋਂ ਜਿਹੜੀਆਂ ਚੁਤਾਲੀ ਸਹੂਲਤਾਂ ਦਿੱਤੀਆਂ ਜਾ ਰਹੀਆਂ, ਉਹ ਸਹੂਲਤਾਂ ਦਾ ਮੌਕੇ ਤੇ ਕੁਛ ਹੱਦ ਤੱਕ ਹੱਲ ਕੀਤਾ ਜਾ ਰਿਹਾ, ਜਿਹੜੇ ਲੋਕਾਂ ਦੇ ਕੰਮ ਇੱਥੇ ਕੀਤੇ ਜਾ ਰਹੇ ਨੇ।
ਕਿਹੜੀਆਂ ਸੇਵਾਵਾਂ ਜਿਹੜੀਆਂ ਇਸ ਕੈਂਪ ਦੇ ਵਿੱਚ ਜਿਹੜੀਆਂ ਲੋਕਾਂ ਨੂੰ ਦਿੱਤੀਆਂ ਜਾ ਰਹੀਆਂ ਨੇ?
ਇਹਦੇ ਵਿੱਚ ਵੇਖੋ ਜੀ, ਜਿਸ ਤਰ੍ਹਾਂ ਕੋਈ ਜਨਮ ਸਰਟੀਫਿਕੇਟ, ਮੌਤ ਸਰਟੀਫਿਕੇਟ ਜਾਂ ਕੋਈ ਆਪਣਾ ਹੋਰ ਕੋਈ ਜਾਤੀ ਸਰਟੀਫਿਕੇਟ ਜਾਂ ਆਧਾਰ ਕਾਰਡ, ਆਯੁਸ਼ਮਾਨ ਕਾਰਡ, ਹੋਰ ਵੀ ਕਾਫੀ ਸਹੂਲਤਾਂ ਜਿਹੜੀਆਂ ਚੁਤਾਲੀ ਤਰ੍ਹਾਂ ਦੀਆਂ ਸਹੂਲਤਾਂ ਹੈਗੀਆਂ ਜਿਹੜੀਆਂ ਮੌਕੇ ਤੇ ਦਿੱਤੀਆਂ ਜਾ ਰਹੀਆਂ ਨੇ।
ਤੁਸੀਂ ਕੀ ਕਹਿਣਾ ਚਾਹੋਗੇ, ਅੱਜ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਦੀ ਅਗਵਾਈ ਦੇ ਵਿੱਚ ਤੇ ਪੀਰਾਂ ਵਾਲੀ ਪਾਰਕ ਦੇ ਵਿੱਚ ਕੈਂਪ ਲੱਗਾ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅਸੀਂ ਆਮ ਸਰਕਾਰ ਦੇ ਬਹੁਤ ਧੰਨਵਾਦੀ ਹਾਂ, ਜਿਨ੍ਹਾਂ ਨੇ ਇੱਥੋਂ ਦੀ ਸੰਗਤ ਨੂੰ ਤਰਤਾਲੀ ਸਹੂਲਤਾਂ ਪ੍ਰਦਾਨ ਕੀਤੀਆਂ ਅਤੇ ਇਹ ਕੈਂਪ ਪੀਰਾਂ ਵਾਲੀ ਪਾਰਕ ਵਿੱਚ ਲਗਾਇਆ ਗਿਆ ਹੈ, ਜਿਸ ਵਿੱਚ ਸਵੇਰ ਤੋਂ ਸਾਰੇ ਵਰਕਰ ਮਿਹਨਤ ਨਾਲ ਜੁਟੇ ਹੋਏ ਹਨ। ਅਸੀਂ ਧੰਨਵਾਦੀ ਹਾਂ ਡਾਕਟਰ ਸਾਹਿਬ ਜੀ ਦੇ, ਜਿਨ੍ਹਾਂ ਨੇ ਇਹ ਉਪਰਾਲਾ ਕੀਤਾ ਅਤੇ ਇਹ ਕੈਂਪ ਲਗਵਾਉਣ ਵਿੱਚ ਸਾਡੀ ਸਹਾਇਤਾ ਕੀਤੀ ਅਤੇ ਅਸੀਂ ਹੋਰ ਜਿਹੜਾ ਵੀ ਇੱਥੋਂ ਦਾ ਲੰਗਰ ਆ, ਉਹ ਸੰਗਤ ਨੂੰ ਪ੍ਰੋਵਾਈਡ ਕਰਾਇਆ, ਚਾਹ ਪਾਣੀ ਦਾ ਲੰਗਰ, ਪੂੜੀਆਂ ਦਾ ਲੰਗਰ ਅਤੇ ਹੋਰ ਵੀ ਅਨੇਕਾਂ ਮਿਸ਼ਟਾਨ ਜਿਹੜੇ ਸੀ ਵੀ ਸੰਗਤ ਜਿਹੜੀ ਆਈ ਹੈ, ਕਾਫੀ ਚਿਰ ਤੋਂ ਲਾਈਨਾਂ 'ਚ ਖਲੋਤੀ ਹੈ, ਭੁੱਖ ਵੀ ਲੱਗਦੀ ਹੈ ਅਤੇ ਪਿਆਸ ਵੀ ਲੱਗਦੀ ਹੈ। ਪਾਣੀ ਦਾ ਸਾਰੀ ਤਰ੍ਹਾਂ ਦਾ ਅਰੇਂਜਮੈਂਟ ਅਸੀਂ ਕੀਤਾ ਹੈ। ਸਾਰੇ ਵਰਕਰ ਸਾਡੇ ਨਾਲ ਮੋਢੇ ਨਾਲ ਮੋਢਾ ਜੋੜ ਕੇ ਖੜ੍ਹੇ ਹਨ। ਸਾਰੀ ਸੰਗਤ ਨੇ ਇੱਥੋਂ ਇਹ ਚੀਜ਼ਾਂ ਦਾ ਲਾਭ ਉਠਾਇਆ ਹੈ। ਅਸੀਂ ਧੰਨਵਾਦੀ ਹਾਂ ਆਪਣੀ ਸਰਕਾਰ ਦੇ, ਭਗਵੰਤ ਮਾਨ ਜੀ ਦੇ।
ਹਾਂਜੀ ਸਰ, ਕਿਹੜੇ ਡਿਪਾਰਟਮੈਂਟ ਤੋਂ ਹੋ ਤੇ ਕੀ ਨਾਮ ਹੈ ਤੁਹਾਡਾ?
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਮੇਰਾ ਨਾਮ ਜਗਵਿੰਦਰ ਸਿੰਘ ਆ। ਮੈਂ ਫੂਡ ਸਿਵਲ ਸਪਲਾਈਜ਼ ਵਿਭਾਗ ਦੇ ਵਿੱਚ ਬਤੌਰ ਇੰਸਪੈਕਟਰ ਤਾਇਨਾਤ ਹਾਂ ਜੀ। ਮੇਰੇ ਕੋਲ ਏਰੀਆ ਆਲਾ ਸੁਲਤਾਨਵਿੰਡ ਰੋਡ ਤੇ ਤਰਨਤਾਰਨ ਰੋਡ ਦਾ ਜੀ। ਸਾਡੇ ਕੋਲ ਅੱਜ ਜਿੰਨੇ ਲੋਕੀ ਆਏ ਆ, ਜਿਨ੍ਹਾਂ ਦੇ ਕੱ- ਕਾਰਡ ਕੱਟੇ ਗਏ ਸੀ, ਅਸੀਂ ਉਹਨਾਂ ਨੂੰ ਆਨਲਾਈਨ ਚੈੱਕ ਕਰਕੇ ਦੱਸ ਰਹੇ ਹਾਂ। ਸੱਤਰ ਪਰਸੈਂਟ ਆਪਾਂ ਕਾਰਡ ਜਿਹੜੇ ਕੱਟੇ ਆ, ਉਹ ਚਾਲੂ ਕਰ ਚੁੱਕੇ ਆ। ਆਉਣ ਵਾਲੇ ਚਾਰ ਪੰਜ ਦਿਨਾਂ ਦੇ ਵਿੱਚ ਆਪਾਂ ਜਿਹੜੇ ਤੀਹ ਪਰਸੈਂਟ ਰਹਿ ਗਏ ਆ, ਉਹ ਵੀ ਆਪਾਂ ਚਾਲੂ ਕਰ ਦੇਣੇ ਆ ਜੀ।
ਮਤਲਬ ਲੋਕੀ ਇਸ ਕੈਂਪਾਂ ਦੇ ਉਪਰਾਲੇ ਨਾਲ ਇਸ ਗੱਲੋਂ ਬਹੁਤ ਸੁ- ਸੁਖੀ ਤੇ ਖੁਸ਼ ਨੇ ਕਿ ਉਹਨਾਂ ਨੂੰ ਪਤਾ ਲੱਗ ਰਿਹਾ ਹੈਗਾ ਕਿ ਉਹਨਾਂ ਦੇ ਕਾਰਡ ਜਿਹੜੇ ਕੱਟੇ ਆ, ਉਹ ਚਾਲੂ ਹੋ ਗਏ ਆ।
ਸਰ, ਤੁਹਾਡੇ ਡਿਪਾਰਟਮੈਂਟ ਨਾਲ ਰਿਲੇਟਡ ਮਾਰਕੀਟ ਤੋਂ ਵੀ ਸਾਨੂੰ ਕੁਝ ਲੋਕ ਮਿਲੇ ਨੇ, ਜਿਨ੍ਹਾਂ ਵੱਲੋਂ ਇਹੀ ਕਿਹਾ ਜਾਂਦਾ ਹੈ ਕਿ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਵੱਲੋਂ ਦਸ ਹਜ਼ਾਰ ਸੱਤ ਸੌ ਇਕਹੱਤਰ ਕਾਰਡ ਜਿਹੜੇ ਨੇ ਉਹ ਬਹਾਲ ਕੀਤੇ ਗਏ ਨੇ ਤੇ ਜਿਹੜੇ ਕਾਰਡ ਬਹਾਲ ਹੋ ਚੁੱਕੇ ਨੇ ਉਹਨਾਂ ਨੂੰ ਹਜੇ ਕਣਕ ਨਹੀਂ ਮਿਲ ਪਾ ਰਹੀ, ਉਹਦਾ ਕੀ ਰੀਜ਼ਨ ਹੈ ਜੀ?
ਸਰ, ਜਿਹੜੇ ਸ- ਮਾਨ ਸਾਹਿਬ ਨੇ ਕਾਰਡ ਬਹਾਲ ਕਰਨ ਦਾ ਆਦੇਸ਼ ਦੇ ਦਿੱਤਾ ਜੀ, ਉਹਨਾਂ ਦੇ ਦਿਸ਼ਾ ਨਿਰਦੇਸ਼ਾਂ ਅਨੁਸਾਰ ਅਸੀਂ ਆਨਲਾਈਨ ਡਾਟਾ ਚਾੜਨਾ ਸ਼ੁਰੂ ਕਰ ਦਿੱਤਾ। ਪਰ ਆਨਲਾਈਨ ਡਾਟਾ ਚਾੜਨਾ ਮਤਲਬ ਇੱਕਦਮ ਐਂ ਕਰਦਿਆਂ ਤੇ ਚੜ੍ਹ ਨਹੀਂ ਜਾਣਾ, ਉਹਨੂੰ ਸਮਾਂ ਲੱਗ ਰਿਹਾ ਹੈਗਾ। ਉਹੀ ਮੈਂ ਤੁਹਾਨੂੰ ਕਿਹਾ, ਸੱਤਰ ਪਰਸੈਂਟ ਅਸੀਂ ਆਪ ਦਾ ਕੰਮ ਕੰਪਲੀਟ ਕਰ ਚੁੱਕੇ ਹਾਂ। ਜਿਹੜਾ ਰਹਿੰਦਾ ਹੈਗਾ ਤੀਹ ਪਰਸੈਂਟ ਕੰਮ, ਉਹ ਵੀ ਆਉਣ ਵਾਲੇ ਹਫਤੇ ਦੇ ਵਿੱਚ ਵਿੱਚ ਆਪਾਂ ਕੰਪਲੀਟ ਕਰ ਦੇਣਾ। ਮਹਾਰਾਜ ਦੀ ਕਿਰਪਾ ਦੇ ਨਾਲ ਆਪਾਂ ਮਾਰਚ ਮਹੀਨੇ ਤੱਕ ਸਾਰਾ ਓਕੇ ਕਰਕੇ, ਜੇ ਸਾਨੂੰ ਸਪਲੀਮੈਂਟਰੀ ਐਲੋਕੇਸ਼ਨ ਆਂਦੀ ਹੈ ਤਾਂ ਆਪਾਂ ਮਾਰਚ ਮਹੀਨੇ ਦੇ ਵਿੱਚ ਸਾਰੇ ਖਪਤਕਾਰਾਂ ਨੂੰ ਕਣਕ ਦਾਂਗੇ। ਨਾਲ ਦੇ ਨਾਲ ਅਪ੍ਰੈਲ ਤੋਂ ਤੇ ਇੱਕ ਸੌ ਇੱਕ ਪਰਸੈਂਟ ਆ, ਸਾਰਿਆਂ ਨੂੰ ਕਣਕ ਮਿਲਣੀ ਸ਼ੁਰੂ ਹੋ ਜਾਏਗੀ।
ਸਰ, ਜਿਹੜੇ ਮੰਨ ਲਓ ਕਾਰਡ ਕੱਟੇ ਗਏ ਨੇ, ਇਨ ਕੇਸ ਕੋਈ ਵਿਅਕਤੀ ਆਪਣਾ ਨਾਂ ਦਰਜ ਕਰਾਉਣਾ ਚਾਹੁੰਦਾ, ਉਹ ਕਿੱਥੇ ਕਰਵਾਵੇ?
ਸਰ, ਉਹ ਸਾਡੇ ਕੋਲ ਹੀ ਆਉਣ। ਜਿਵੇਂ ਕੈਂਪ ਲੱਗ ਰਹੇ ਨੇ ਸਾਡੇ ਕੋਲ, ਹੁਣ ਮੇਰੇ ਕੋਲ ਦਸ ਕੁ ਇਹੋ ਜਿਹੇ ਫਾਰਮ ਆਏ ਨੇ ਜਿਹੜੇ ਕਹਿੰਦੇ ਨੇ ਕਿ ਸਾਨੂੰ ਅਸੀਂ ਕਿਸੇ ਨੂੰ ਅਜੇ ਤੱਕ ਆਪਣਾ ਰਿਕਾਰਡ ਨਹੀਂ ਸੀ ਦਿੱਤਾ। ਉਹ ਮੇਰੇ ਕੋਲ ਡਾਟਾ ਆ ਗਿਆ ਜੀ, ਮੈਂ ਅੱਜ ਸ਼ਾਮ ਨੂੰ ਸਿਸਟਮ ਤੇ ਬਹਿ ਕੇ ਉਹਨਾਂ ਦਾ ਚਾੜ ਦੇਣਾ ਜੀ। ਜੇ ਉਹਨਾਂ ਨੂੰ ਫੇਰ ਵੀ ਜੇ ਲਾਗੇ ਛਾਗੇ ਕੈਂਪ ਉਹਨਾਂ ਦੇ ਲੰਘ ਚੁੱਕੇ ਨੇ ਤਾਂ ਦਫ਼ਤਰ ਆ ਕੇ ਆਪਣਾ ਡਾਟਾ ਦੇ ਸਕਦੇ ਆ ਜੀ। ਵਿਭਾਗ ਉਹਨਾਂ ਦੇ ਨਾਲ ਆ, ਦਿਨ ਰਾਤ ਅਸੀਂ ਮਿਹਨਤ ਕਰਕੇ ਕਾਰਡ ਚਾੜ ਰਹੇ ਹਾਂ ਜੀ ਤੇ ਚਾੜਾਂਗੇ ਵੀ।
ਤੇ ਕੋਈ ਹੈਲਪਲਾਈਨ ਨੰਬਰ ਜਾਂ ਦਫ਼ਤਰ ਐਡਰੈਸ ਕੋਈ ਹੋਵੇ ਜਿੱਥੇ ਸੰਪਰਕ ਕਰ ਸਕਣ?
ਸਰ, ਦਫ਼ਤਰ ਦੇ ਵਿੱਚ ਉਹ ਆ ਕੇ ਉੱਥੇ ਬਕਾਇਦਾ ਲਿਸਟ ਬਣੀ ਹੋਈ ਆ ਜੀ ਕਿ ਕਿਹੜਾ ਕਿਹੜੇ ਇੰਸਪੈਕਟਰ ਦਾ ਕਿਹੜਾ ਕਿਹੜਾ ਏਰੀਆ ਵਾ, ਕਿਹੜਾ ਕਿਹੜਾ ਨੰਬਰ ਹੈ। ਉਹ ਇੰਸਪੈਕਟਰ ਸਾਹਿਬ ਨੂੰ ਸੰਪਰਕ ਕਰਕੇ ਉਹਨਾਂ ਤੋਂ ਆਪਣਾ ਕੰਮ ਕਰਵਾ ਸਕਦੇ ਆ ਜੀ।
ਜੀ, ਕੀ ਕਹਿਣਾ ਚਾਹੋਗੇ ਅੱਜ ਜਿਹੜਾ ਕੈਂਪ ਲਾਇਆ ਗਿਆ ਜੀ?
ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਮਨਜੀਤ ਸਲਸਰਾ, ਵਾਰਡ ਨੰਬਰ ਬਤਾਲੀ, ਨਵੀਂ ਇਕਤਾਲੀ ਦਾ ਸੇਵਾਦਾਰ ਹਾਂ। ਜੋ ਅੱਜ ਕੈਂਪ ਗੁਰੂ ਰਾਮਨਗਰ ਪੀਰਾਂ ਵਾਲੀ ਪਾਰਕ 'ਚ ਲਗਾਇਆ ਗਿਆ ਹੈ, ਭਗਵੰਤ ਮਾਨ ਜੀ ਨੇ ਕਿਹਾ ਸੀ, ਆਪ ਦੀ ਸਰਕਾਰ ਆਪ ਦੇ ਦੁਆਰ, ਉਹ ਉਹਨਾਂ ਨੇ ਅੱਜ ਕਰ ਵਿਖਾਏ ਆ। ਅੱਜ ਤੋਂ ਨਹੀਂ ਤਾਂ ਹਰ ਹਰ ਦੋ ਰੋਜ਼ ਰੋਜ਼ ਕੈਂਪ ਲੱਗ ਰਹੇ ਨੇ। ਤੋਂ ਚੌਤਾਲੀ ਸੇਵਾਵਾਂ ਦਾ ਕੈਂਪ ਉੱਥੇ ਲੱਗਾ ਸੀ, ਜਿਸ ਵਿੱਚ ਆਧਾਰ ਕਾਰਡ ਲਗਾਏ ਲਗਾਉਣ ਦਾ ਕੈਂਪ, ਆਪਣਾ ਵੋਟਰ ਦਾ ਕੈਂਪ ਤੇ ਆਯੁਸ਼ਮਾਨ ਦਾ ਕੈਂਪ ਤੇ ਕੋਈ ਵੀ ਆਪਣੀ ਰਜਿਸਟਰੀਆਂ ਸੰਬੰਧੀ ਕੋਈ ਵੀ ਕ- ਕੰਮ ਉਹ ਉੱਥੇ ਸਾਰੇ ਉਹਨਾਂ ਨੇ ਉੱਥੇ ਕਰਵਾਏ ਗਏ ਨੇ। ਤੇ ਮੈਂ ਮਾਨ ਸਰਕਾਰ ਦਾ ਬਹੁਤ ਹੀ ਸ਼ੁਕਰਗੁਜ਼ਾਰ ਹਾਂ, ਜਿਨ੍ਹਾਂ ਨੇ ਇਹ ਬਹੁਤ ਹੀ ਵਧੀਆ ਉਪਰਾਲਾ ਕੀਤਾ ਹੈ ਕਿ ਆਪ ਦੀ ਸਰਕਾਰ ਲੋਕਾਂ ਦੇ ਦੁਆਰ। ਤੇ ਮੈਂ ਡਾਕਟਰ ਇੰਦਰਬੀਰ ਸਿੰਘ ਜੀ ਦਾ ਵੀ ਬਹੁਤ ਬਹੁਤ ਧੰਨਵਾਦ ਕਰਦਾ ਵਾਂ, ਕਿਉਂਕਿ ਜਿਹੜਾ ਵੀ ਉਹ ਜੇ ਕੰਮ ਕਰਾਇਆ ਵਾ, ਉਹ ਡਾਕਟਰ ਸਾਹਿਬ ਦੀ ਨਿਗਰਾਨੀ ਵਿੱਚ ਹੋ ਰਿਹਾ ਹੈ ਤੇ ਉਹੀ ਕਰਵਾ ਰਹੇ ਨੇ। ਇਹ ਕੈਂਪ ਦੇ ਵੇਖੋ ਜੀ, ਸਾਰੇ ਅੱਜ ਤੱਕ ਸਵੇਰ ਤੋਂ ਲੈ ਕੇ ਦਸ ਵਜੇ ਤੋਂ ਲੈ ਕੇ ਪੰਜ ਵਜੇ ਤੱਕ ਇੰਨੇ ਕੁ ਲੋਕ ਆਏ ਨੇ, ਹਜ਼ਾਰਾਂ ਦੀ ਤਾਦਾਦ ਨਾਲ ਲੋਕ ਆਏ ਨੇ ਤੇ ਸਾਰੇ ਦੇ ਕੰਮ, ਜਿੰਨੇ ਵੀ ਕੰਮ ਹੋ ਗਏ ਸੀ, ਉਸੇ ਵੇਲੇ ਹੀ ਮਸਲਾ ਹੱਲ ਕਰਾਏ ਗਏ ਨੇ। ਜੋ ਕੁਛ ਰਹਿ ਗਏ ਸੀ, ਉਹ ਵੀ ਉਹਨਾਂ ਨੇ ਮਤਲਬ ਕਿ ਕਰਾ ਦਿੱਤੇ ਜਾਣਗੇ ਸਾਰਿਆਂ ਦੇ ਵੀ। ਆਮ ਲੋਕਾਂ ਨਾਲ ਅਪੀਲ ਕਰਨਾ ਚਾਹੁੰਦਾ ਹਾਂ ਜੀ ਆਉਣ ਵਾਲੀ ਇਲੈਕਸ਼ਨਾਂ 'ਚ ਐਮਪੀ ਇਲੈਕਸ਼ਨ ਹੋਣ ਵਾਲੀਆਂ, ਤੇ ਮੈਂ ਸਾਰਿਆਂ ਨੂੰ ਅਪੀਲ ਕਰਾਂਗਾ ਕਿ ਆਮ ਪਾਰਟੀ ਨੂੰ ਵੱਧ ਤੋਂ ਵੱਧ ਵੋਟਾਂ ਪਾ ਕੇ ਜਿਤਾਓ, ਕਿਉਂਕਿ ਪਿਛਲੀ ਸਰਕਾਰ ਨੇ ਸੱਤਰ ਸਾਲ 'ਚ ਨਾ ਕਾਂਗਰਸ ਨੇ ਕੁਛ ਕੀਤਾ, ਨਾ ਅਕਾਲੀਆਂ ਨੇ ਕੀਤਾ, ਬੀਜੇਪੀ ਦਾ ਬਿਲਕੁਲ ਨਾ ਨਾਮੋ ਨਿਸ਼ਾਨ ਹੀ ਨਹੀਂ ਹੈਗਾ ਪੰਜਾਬ, ਤੁਹਾਨੂੰ ਪਤਾ ਹੀ ਹੈ। ਤੇ ਮੈਂ ਸਾਰਿਆਂ ਨੂੰ ਇਹੀ ਅਪੀਲ ਕਰਾਂਗਾ ਕਿ ਆਉਣ ਵਾਲੇ ਸਮੇਂ 'ਚ ਆਪਾਂ ਆਮ ਪਾਰਟੀ ਨੂੰ ਜਿਤਾ ਕੇ ਤੇ ਮਾਨ ਸਾਹਿਬ ਦੇ ਹੱਥ ਹੋਰ ਮਜ਼ਬੂਤ ਕਰੀਏ। ਤੇ ਡਾਕਟਰ ਇੰਦਰਬੀਰ ਸਿੰਘ ਜੀ ਦੀ ਅਗਵਾਈ ਵਿੱਚ ਜੋ ਸਾਰੇ ਆਪਣੇ ਦੱਖਣ ਹਲਕੇ ਦੇ ਕੰਮ ਹੋ ਰਹੇ ਨੇ, ਬਹੁਤ ਹੀ ਸ਼ਲਾਘਾਯੋਗ ਹੋ ਰਹੇ ਨੇ, ਤੇ ਮੈਂ ਡਾਕਟਰ ਇੰਦਰਬੀਰ ਸਿੰਘ ਜੀ ਦਾ ਵੀ ਬਹੁਤ ਧੰਨਵਾਦ ਕਰਦਾ ਹਾਂ ਜੀ।
ਅਵਤਾਰ ਸਿੰਘ ਜੀ, ਕੀ ਕਹਿਣਾ ਚਾਹੋਗੇ? ਮੁੱਖ ਮੰਤਰੀ ਭਗਵੰਤ ਸਿੰਘ ਮਾਨ ਦੀ ਅਗਵਾਈ ਦੇ ਵਿੱਚ ਆਪ ਸਰਕਾਰ ਲੋਕਾਂ ਦੇ ਦੁਆਰ ਪਹੁੰਚ ਕੇ ਲੋਕਾਂ ਦੇ ਸਾਰੇ ਕੰਮ ਕਰਵਾਏ ਗਏ ਨੇ, ਤਰਤਾਲੀ ਤਰ੍ਹਾਂ ਦੀਆਂ ਸੇਵਾਵਾਂ ਦਾ ਲਾਭ ਲੋਕਾਂ ਨੇ ਲਿਆ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਮੈਂ ਵਾਰਡ ਵਾਸੀਆਂ ਨੂੰ ਵੀ, ਸ਼ਹਿਰ ਵਾਸੀਆਂ ਨੂੰ ਵੀ ਤਹਿ ਦਿਲੋਂ ਧੰਨਵਾਦ ਕਰਦਾ ਵਾਂ ਕਿ ਜਿਨ੍ਹਾਂ ਨੇ ਆ ਕੇ ਕੈਂਪ ਦੇ ਵਿੱਚ ਲਾਹਾ ਲਿਆ ਵਾ ਅਤੇ ਤਰਤਾਲੀ ਤਰ੍ਹਾਂ ਦੀਆਂ ਸੇਵਾਵਾਂ ਦੇ ਵਿੱਚ ਵੇਖੋ ਜੀ, ਬਾਲਿਆਂ ਦੀਆਂ ਛੱਤਾਂ ਦੇ ਅਤੇ ਪੈਨਸ਼ਨਾਂ ਦੇ ਫਾਰਮ ਭਰੇ ਗਏ ਆ, ਹੋਰ ਰੁਜ਼ਗਾਰ ਦਿੱਤਾ ਗਿਆ ਵਾ। ਲੋਕਾਂ ਦੀ ਲੋਕਾਂ ਨੇ ਸਰਕਾਰ ਸਾਡੀ ਆ ਆਪ ਦੀ ਬਣਾਈ ਸੀ ਅਤੇ ਆਪ ਦੇ ਦੁਆਰ ਹੀ ਖੜ੍ਹੀ ਆ ਅਤੇ ਲੋਕਾਂ ਨੂੰ ਵਾਰਡ ਦੇ ਵਿੱਚ ਆ ਕੇ ਘਰ ਘਰ ਜਾ ਕੇ ਸਮਝ ਲਓ ਵੀ ਇਹ ਕੰਮ ਕਰ ਰਹੇ ਨੇ। ਜੋ ਅਕਾਲੀ ਕਾਂਗਰਸ ਨਹੀਂ ਕਰ ਪਾਏ, ਉਹ ਸਾਡੀ ਸਰਕਾਰ ਨੇ, ਸੀ ਐਮ ਸਾਹਿਬ ਨੇ, ਮਾਨ ਸਾਹਿਬ ਨੇ, ਸਾਡੇ ਭਗਵੰਤ ਸਿੰਘ ਮਾਨ ਜੀ, ਉਹਨਾਂ ਦੇ ਪੰਜਾਬ ਦੀ ਸੇਵਾ ਦਾ ਬੀੜਾ ਜਿਹੜਾ ਨੌਜਵਾਨਾਂ ਨੂੰ ਦਿੱਤਾ ਵਾ, ਉਹ ਵੱਧ ਤੋਂ ਵੱਧ ਸੇਵਾ ਕਰਕੇ ਉਹ ਯੋਗਦਾਨ ਪਾ ਰਹੇ ਆ ਜੀ।